ਇਹ ਅਣਦਾਣਾ ਸਕੂਲ ਦਾ, ਜਿਹੜਾ ਅਣਦਾਣੇ ਤੋਂ ਮੰਡਵੀ ਨੂੰ ਰੋਡ ਜਾਂਦਾ, ਉਹਦੇ ਉੱਪਰ ਇੱਕ ਕੰਨਿਆ ਸਕੂਲ ਬਣਿਆ ਹੈਗਾ। ਅਣਦਾਣਾ ਔਰ ਬਾਜੀਗਰ ਬਸਤੀ ਦੇ ਵਿਚਕਾਰ ਜੋ ਹਰ ਸਮੇਂ ਇਸੇ ਤਰ੍ਹਾਂ ਇਹ ਪਾਣੀ ਦਾ ਇਹ ਜਲ ਥਲ ਦੇਖਣ ਨੂੰ ਮਿਲੇ। ਨਾ ਤਾਂ ਪ੍ਰਸ਼ਾਸਨ ਇਸ ਵੱਲ ਕੋਈ ਧਿਆਨ ਦੇ ਰਿਹਾ ਹੈਗਾ, ਨਾ ਹੀ ਇੱਥੋਂ ਦੇ ਜਿਹੜੇ ਮੌਕੇ ਦੀ ਪੰਚਾਇਤ ਹੈ ਉਹ ਕੋਈ ਧਿਆਨ ਦੇ। ਆਹ ਦੇਖੋ, ਛੋਟੇ ਛੋਟੇ ਬੱਚੇ ਗੰਦੇ ਪਾਣੀ ਦੇ ਵਿੱਚੋਂ ਨਿਕਲ ਕੇ ਜਾਂਦੇ ਨੇ। ਮਤਲਬ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਇਹ ਇਸ ਗੰਦ ਤੋਂ ਕਦੋਂ ਨਿਜਾਤ ਮਿਲੇਗੀ, ਇਹ ਪ੍ਰਸ਼ਾਸਨ ਨੂੰ ਇੱਕ ਬਹੁਤ ਵੱਡਾ ਸਵਾਲੀਆ ਨਿਸ਼ਾਨ ਹੈ।
ਹੈਂ? ਉਹ ਕਹਿੰਦੇ ਬਲੋਕ ਪਲਾਈ ਜਾਂਦੇ ਉੱਥੋਂ ਲੈ ਕੇ ਇੱਥੋਂ ਤੱਕ, ਪਤਾ ਨੀ ਕੀ ਮੁੜ ਕੇ ਬੜਾ ਚੁੱਪ ਜਿਹਾ ਹੋਇਆ ਕੰਮ ਕੀਤਾ, ਪਹਿਲਾਂ ਲਾਉਣਗੇ।
ਹਾਂ, ਕਿਵੇਂ ਮਹਿਸੂਸ ਕਰ ਰਹੇ ਹੋ?
ਬਹੁਤ ਬੁਰਾ ਹਾਲ ਹੈ ਜੀ। ਰਾਮ ਰਾਮ ਜੀ ਚੌਧਰੀ।
ਆਹ ਤੇ ਸਵੇਰ ਦਾ ਵਕਤ ਹੈ, ਜਿਵੇਂ ਬੱਚੇ ਸਕੂਲ ਆ ਰਹੇ ਨੇ, ਤਾਂ ਅੱਜ ਭਾਵੇਂ ਬਾਰਿਸ਼ ਨਹੀਂ ਹੈ, ਪਰ ਫਿਰ ਵੀ ਇੱਥੇ ਜਿਹੜਾ ਪਾਣੀ ਹੈ ਉਹ ਇਕੱਠਾ ਹੁੰਦਾ ਰਹਿੰਦਾ ਹੈ। ਇਸ ਪਾਣੀ ਦੀ ਕੋਈ ਕਦੇ ਨਿਕਾਸੀ ਨਹੀਂ ਹੁੰਦੀ ਹੈਗੀ। ਜ਼ਿਆਦਾਤਰ ਇਹਦੀ ਜਿਹੜੀ ਸਮੱਸਿਆ ਉਹ ਆਉਣ ਜਾਣ ਵਾਲੇ ਜਿਹੜੇ ਇਸ ਸਕੂਲ ਦੇ ਅੰਦਰ ਬੱਚੇ ਨੇ, ਉਹਨਾਂ ਨੂੰ ਸਭ ਤੋਂ ਵੱਧ ਇਸ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ। ਤਾਂ ਹਰ ਵਕਤ ਇਸੇ ਤਰ੍ਹਾਂ ਇੱਥੇ ਇਹ ਜਲ ਦਾ ਬਣਿਆ ਰਹਿੰਦਾ ਹੈਗਾ। ਤਾਂ ਬੜੀ ਦਿੱਕਤ ਆਉਂਦੀ ਹੈਗੀ ਇਹਨਾਂ ਬੱਚਿਆਂ ਨੂੰ, ਪਰ ਪ੍ਰਸ਼ਾਸਨ ਇਸ ਵੱਲ ਬਿਲਕੁਲ ਹੀ ਧਿਆਨ ਨਹੀਂ ਦੇ ਰਿਹਾ ਹੈਗਾ। ਤਾਂ ਪ੍ਰਸ਼ਾਸਨ ਅੱਗੇ ਅਪੀਲ ਹੈ ਕਿ ਇਸ ਸਮੱਸਿਆ ਵੱਲ ਜਲਦੀ ਤੋਂ ਜਲਦੀ ਧਿਆਨ ਦੇ ਕੇ ਇਸ ਤੋਂ ਨਿਜਾਤ ਦਵਾਈ ਜਾਵੇ, ਜਿਹੜੀ ਤੁਸੀਂ ਇਹ ਹਾਲਾਤ ਦੇਖ ਰਹੇ ਹੋ। ਧੰਨਵਾਦ। ਛੋਟੇ ਬੱਚੇ ਸਕੂਲ ਚ ਆ ਰਹੇ ਗੰਦੇ ਪਾਣੀ ਦੇ ਵਿੱਚ। ਬੇਟੇ, ਇੱਕ ਮਿੰਟ, ਇਹ ਤੁਸੀਂ ਗੰਦੇ ਪਾਣੀ ਦੇ ਵਿੱਚੋਂ ਨਿਕਲ ਕੇ ਆਏ ਹੋ, ਕੀ ਮਹਿਸੂਸ ਕਰ ਰਹੇ ਹੋ? ਬਹੁਤ ਬੁਰਾ ਹਾਲ ਹੈ ਨਾ? ਹਾਂ, ਆਹ ਦੇਖੋ, ਛੋਟੇ ਛੋਟੇ ਬੱਚੇ ਨੇ। ਹਾਂ, ਹਾਂ, ਬੋਲੀਂ।
ਬਹੁਤ ਬੁਰਾ ਹਾਲ ਹੋ ਰਿਹਾ, ਪਰ ਕੰਨਿਆ ਸਕੂਲ ਦੇ ਸਾਹਮਣੇ ਜਿਹੜਾ ਇਹ ਦੇਖਿਆ ਜਾ ਰਿਹਾ ਨਜ਼ਾਰਾ, ਬੱਚਿਆਂ ਨੂੰ ਸਕੂਲ 'ਚ ਜਾਣ 'ਚ ਬਹੁਤ ਪਰੇਸ਼ਾਨੀ।
ਆਹ ਦੇਖੋ, ਗੰਦੇ ਪਾਣੀ ਦੇ ਵਿੱਚੋਂ ਨਿਕਲ ਕੇ ਜਾਂਦੇ ਨੇ।
ਹਰ ਰੋਜ਼ ਨਿਕਲਣਾ ਮੁਸ਼ਕਲ ਹੋ ਜਾਂਦਾ ਹੈ, ਬਾਰਿਸ਼ ਦਾ ਪਾਣੀ ਖੜ੍ਹਿਆ ਹੈ।
हाँ। बेटे, आप आ रहे थे, आप मतलब एक गिर गए थे, मतलब गिरने की उसमें आ गए थे, तो गंदे पानी से निकल के आ रहे हो, मतलब क्या महसूस कर रहे हो मतलब?
बहुत अजीब महसूस हो रहा है कि यहाँ पे इस कन्या स्कूल का आगे इतने सालों से ये सड़क ही नहीं बन रही है।
अच्छा, हर बार इसी तरह होता है मौसम में, बरसातों के मौसम में?
हाँ।
ठीक है।
ਆਹ ਦੇਖੋ, ਛੋਟੇ ਛੋਟੇ ਬੱਚੇ ਜਿਹੜੇ ਸਕੂਲ ਆਉਣ ਵਾਲੇ ਨੇ, ਉਹ ਗੰਦੇ ਪਾਣੀ ਦੇ ਵਿਚਾਲੇ ਦੇਖੀ ਕਿਵੇਂ ਨਿਕਲ ਕੇ ਆ ਰਹੇ ਨੇ। ਬੇਟੇ, ਕੀ ਮਹਿਸੂਸ ਕਰ ਰਹੇ ਹੋ ਜਿਵੇਂ ਤੁਸੀਂ ਆ ਰਹੇ ਹੋ ਗੰਦੇ ਪਾਣੀ ਚੋਂ ਨਿਕਲ ਕੇ? ਮਤਲਬ ਆਹ ਦੇ ਕੁਝ ਬੱਚੇ ਬੋਲ ਨਹੀਂ ਰਹੇ ਹੈਗੇ। ਬੇਟੇ, ਬੋਲੋਗੇ, ਦੱਸੋਗੇ? ਆਹ ਦੇਖ, ਛੋਟੇ ਛੋਟੇ ਬੱਚੇ ਨੇ ਜਿਹੜੇ ਉਹ ਸਕੂਲ ਦੇ ਵਿੱਚ ਇਸੇ ਤਰ੍ਹਾਂ ਨਿਕਲ ਗਏ। ਇਹਨਾਂ ਦੀਆਂ ਵਰਦੀਆਂ ਵੀ ਕਈ ਵਾਰ ਤਾਂ ਖਰਾਬ ਹੋ ਜਾਂਦੀਆਂ ਨੇ। ਆ ਇੱਥੋਂ ਦਾ ਹਾਲ ਹੈ ਜਿਹੜਾ ਤੁਸੀਂ ਦੇਖ ਰਹੇ ਹੋ। ਇਹ ਹਰ ਵਕਤ ਇਸੇ ਤਰ੍ਹਾਂ ਹੀ ਗੰਦਾ ਪਾਣੀ ਇੱਥੇ ਦਾ ਜਿਹੜਾ ਜਲਸਤਾ ਉਹ ਬਣਿਆ ਰਹਿੰਦਾ ਹੈਗਾ। ਇਹ ਬੱਚੇ ਆ ਰਹੇ ਨੇ ਛੋਟੇ ਛੋਟੇ ਸਕੂਲ 'ਚ, ਇਹਨਾਂ ਨੂੰ ਵੀ ਪੁੱਛਣ ਦੀ ਕੋਸ਼ਿਸ਼। ਬੇਟੇ, ਕੀ ਮਹਿਸੂਸ ਕਰ ਰਹੇ ਹੋ ਜਿਵੇਂ ਤੁਸੀਂ ਲੰਘ ਕੇ ਆ ਰਹੇ ਹੈਗੇ?
बहुत बुरा महसूस कर रहे हैं अंकल, इतनी दूर तै आए, दुख सांस।
ਅੱਛਾ, ਕਈ ਵਾਰ ਤਾਂ ਵਰਦੀਆਂ ਵੀ ਖਰਾਬ ਹੋ ਜਾਂਦੀ ਹੋਣੀ ਤੁਹਾਡੀ?
ਬਹੁਤ ਵਾਰ।
ਅੱਛਾ, ਇਹ ਦੇਖੋ ਇੱਥੋਂ ਦੇ ਹਾਲ ਨੇ ਜਿਵੇਂ ਮਤਲਬ ਤੁਸੀਂ ਦੇਖ ਰਹੇ ਹੋ। ਇਹ ਸਮਾਰਟ ਸਕੂਲ, ਆਪਣੇ ਆਪ ਨੂੰ ਸਮਾਰਟ ਸਕੂਲ ਇਹ ਲਿਖਿਆ ਹੋਇਆ, ਪਰ ਇਹਦੇ ਜਿਹੜੇ ਹਾਲਾਤ ਨੇ ਆਲੇ ਦੁਆਲੇ ਦੇ, ਤੁਸੀਂ ਦੇਖ ਰਹੇ ਹੋ ਕਿ ਇਹ ਕਿਸ ਤਰ੍ਹਾਂ ਦੇ ਹਾਲਾਤ ਨੇ ਇੱਥੋਂ ਦੇ ਜਿਹੜੇ। ਆਹ ਦੇਖੋ, ਛੋਟੇ ਛੋਟੇ ਬੱਚੇ ਮਸਾਂ ਹੀ ਲੰਘ ਕੇ, ਜਦੋਂ ਕਿ ਇੱਥੇ ਬਾਰਿਸ਼ ਹੋ ਜਾਂਦੀ ਹੈ ਉਦੋਂ ਤਾਂ ਇੱਥੋਂ ਲੰਘਣ ਨੂੰ ਰਸਤਾ ਵੀ ਨਹੀਂ। ਹੁਣ ਵੀ ਕੱਚਾ ਰਸਤਾ ਹੈ ਜਿਹੜਾ ਨਾਲ ਨਾਲ ਉਹਦੇ ਉੱਪਰ ਦੀ ਲੰਘ ਕੇ ਆ ਰਹੇ ਨੇ ਬੱਚੇ। ਤਾਂ ਤੁਸੀਂ ਇਹ ਦੇਖ ਰਹੇ ਹੋ, ਅੰਦਾਣਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦਾ ਇਹ ਹਾਲ ਇੱਥੋਂ ਦਾ ਬਣਿਆ ਹੋਇਆ ਹੈ ਜਿਹੜਾ ਤੁਸੀਂ ਦੇਖ ਰਹੇ ਹੋ। ਇਹ ਦੋਨੇ ਪਾਸੇ ਇਸੇ ਤਰ੍ਹਾਂ ਹਾਲ ਬਣਿਆ ਹੋਇਆ ਹੈਗਾ। ਆ ਜਾ ਇੱਧਰ, ਆ ਜਾ ਇੱਧਰ, ਇੱਧਰ।
ਬਹੁਤ ਬੁਰਾ ਹਾਲ ਹੈ ਜੀ, ਬਹੁਤ ਬੁਰਾ ਹਾਲ ਹੈ।
ਅੱਛਾ, ਤੇ ਦੇਖੀਏ, ਇਕੱਲਾ ਬੁਰਾ ਹਾਲ ਕਹਿ ਕੇ ਹੀ ਸਾਰੋਗੇ, ਕੋਈ ਪ੍ਰਸ਼ਾਸਨ ਨੂੰ ਆਵਾਜ਼ ਵੀ ਦਿਓਗੇ?
ਪ੍ਰਸ਼ਾਸਨ ਸੌਂ ਗਿਆ ਹੈ।
ਅੱਛਾ।
ਇਹਨੂੰ ਜਾਗ ਹੀ ਨਹੀਂ ਆਉਂਦੀ।
ਹੋ ਗਿਆ ਜਿਹੜਾ ਮਾੜਾ ਮੋਟਾ
ਸਾਰਾ ਪ੍ਰਸ਼ਾਸਨ ਜਲੰਧਰ ਬੈਠਾ ਜਾ ਕੇ।
ਅੱਛਾ।
ਕੋਈ ਵੀ ਕਿਸੇ ਜਨਤਾ ਦਾ ਕੀ ਖਿਆਲ ਹੀ ਕੋਈ ਨਹੀਂ। ਇੱਕ ਸੀਟ ਤੇ ਜ਼ੋਰ ਲੱਗ ਰਿਹਾ ਭਗਵੰਤ ਮਾਨ ਦਾ ਸਾਰਾ।
ਅੱਛਾ।
ਪਿੰਡਾਂ ਦਾ ਬੁਰਾ ਹਾਲ ਹੈ।
ਅੱਛਾ।
ਜਿਹੜਾ ਬੰਦਾ ਇੱਥੋਂ ਲੰਘ ਰਿਹਾ, ਉਹਨੂੰ, ਸਕੂਲ ਵਾਲੇ ਬੱਚੇ ਨੇ, ਇਹਨਾਂ ਨੂੰ ਵੀ ਬਹੁਤ ਵਿਚਾਰਿਆਂ ਨੂੰ ਔਖਾ ਇਹਨਾਂ ਨੂੰ ਲੰਘਣਾ।
ਹਾਂਜੀ।
ਬਹੁਤ ਬੁਰਾ ਹਾਲ ਜੀ, ਬਹੁਤ ਜ਼ਿਆਦਾ, ਬਹੁਤ ਤੋਂ ਬਹੁਤ ਬੱਚੇ ਤੇ ਬਹੁਤ ਤੰਗ ਨੇ ਇੱਥੋਂ ਲੰਘਣ ਤੋਂ।
ਅੱਛਾ।
ਆਵਾਜਾਈ ਵੀ ਤੰਗ ਹੈ ਜੀ।
ਹਾਂ ਹਾਂ।
ਬਹੁਤ ਜ਼ਿਆਦਾ ਜੀ ਤੰਗੀ ਆ ਰਹੀ ਲੋਕਾਂ ਨੂੰ ਆਉਣ ਜਾਣ ਦੀ, ਦਿੱਕਤਬਾਜ਼ੀ ਹੋਈ ਹੈ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਬਸ ਇੰਨਾ ਹੀ।